ਜਿਵੇਂ ਕਿ ਉਸ ਮੁੱਚੇ ਸੰਸਾਰ ਪਰ ਵਿੱਚ ਵਸਤੀ ਹੋਏ ਸੰਗਤ ਇਸ ਦਾ ਤੋਂ ਪਹਿਲਾਂ ਤੋਂ ਜਾਣੂ ਹੈ ਕਿ तकरीबन 1 ਮਹੀਨਾ ਪਹਿਲਾਂ ਪੰਜਾਬ ਦੇ ਵਿੱਚ ਜੋਹਾੜਾਂ ਦੀ ਸਥਿਤੀ ਬਣੀ ਪਰ ਬਹੁਤ ਜ਼ਿਆਦਾ ਪਾਣੀ ਖਾਸ ਕਰਕੇ ਸਾਡੇ ਪਿੰਡੂ ਖੇਤਾਂ ਦੇ ਵਿੱਚ ਪਾਣੀ ਦੀ ਬਹੁਤ ਮਾਰ ਪਈ ਔਰ ਕਈ ਥਾਵਾਂ ਤੇ 10 ਤੋਂ 15 ਫੁੱਟ ਪਾਣੀ ਜਿਹੜਾ ਸੀਗਾ ਉਹ ਘਰਾ ਵਿੱਚ ਜ਼ਮੀਨਾਂ ਵਿੱਚ ਵੀ ਚੜਿਆ ਜਿਸ ਕਰਕੇ ਫਸਲਾਂ ਬਰਬਾਦ ਹੋਈਆਂ ਜ਼ਮੀਨਾਂ ਬਰਬਾਦ ਹੋਈਆਂ ਔਰ ਵੱਡੇ ਪੱਧਰ ਤੇ ਘਰਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ। ਦਾਸ ਵੀ ਕਈ ਪਿੰਡਾਂ ਵਿੱਚ ਜਾ ਕੇ ਦੇਖਿਆ ਕਿ ਘਰਾਂ ਦੀਆਂ ਨੀਂਹਾਂ ਦੇ ਵਿੱਚੋਂ ਫਰਸ਼ਾਂ ਨੂੰ ਪਾਰ ਕੇ ਨੀਂਹਾਂ ਦੇ ਹੇਠੋਂ ਤੇ ਜਿਹੜਾ ਪਾਣੀ ਦਾ ਪ੍ਰੈਸ਼ਰ ਸੀ ਉਹ ਵਗ ਵਗ ਕੇ ਤੇ ਦੂਜੇ ਪਾਸੇ ਨਿਕਲਿਆ। ਬਹੁਤ ਨੁਕਸਾਨ ਹੋਇਆ ਔਰ ਸੰਗਤ ਨੇ ਵੀ ਦਿਲ ਖੋਲ ਕੇ ਨਾ ਸਾਰੇ ਦਿਨਾਂ ਦੇ ਵਿੱਚ ਜਿਹੜੀ ਸੇਵਾ ਹੈ ਸੰਗਤ ਦੀ ਕੀਤੀ ਆ ਔਰ ਬਹੁਤ ਵਧੀਆ ਉਪਰਾਹ ਕਰਦਿਆ ਹੋਇਆ। ਸੰਗਤ ਐਡ ਯੂਕੇ ਦੇ ਵੱਲੋਂ ਕੁਝ ਪਰਿਵਾਰਾਂ ਦੇ ਜਿਨ੍ਹਾਂ ਵਿੱਚ ਦੋ ਪਰਿਵਾਰ ਗ੍ਰੰਥੀ ਸਿੰਘ ਨੇ ਭਾਈ ਹਰਭਜਨ ਸਿੰਘ ਜੀ ਜਿਸ ਨਗਰ ਵਿੱਚ ਅੱਜ ਅਸੀਂ ਉਸ ਵੇੜੇ ਰਣ ਸੀਖ ਕਿਤਾਬ ਵਿੱਚ ਖੜੇ ਹੋયા ਹਾਂ ਗੁਰ ਚਰਨਾ ਵਿੱਚ ਅਰਦਾਸ ਕਰਕੇ ਤੇ ਮਕਾਨ ਦੀ ਨੀਂਹ ਰੱਖੀ ਹੈ ਅੱਗੇ ਇੱਕ ਨਗਰ ਹੈ ਵੈਰੋਕੇ ਉੱਥੇ ਇੱਕ ਮਕਾਨ ਦੀ ਨੀਂਹ ਰੱਖਣੀ ਹੈ ਇੱਕ ਕੋਨੇਵਾਲ ਜਿਹੜਾ ਨਗਰ ਹੈ 베ਟ ਜਿੱਥੇ ਬਹੁਤ ਵੱਡਾ ਨੁਕਸਾਨ ਪਾਣੀ ਦੇ ਨਾਲ ਹੋਇਆ ਉੱਥੇ ਇੱਕ ਮਕਾਨ ਦੀ ਜਿਹੜੀ ਨਹੀਂ ਹੈ ਉਹ ਸੰਗਤ ਦੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਰੱਖੀ ਜਾਣੀ ਹੈ ਔਰ ਮੈਂ ਕਹਿੰਦਾ ਕਿ ਬਹੁਤ ਵਧੀਆ ਉਪਰਾਲਾ ਹੈ ਕਿ ਸਮੁੱਚੇ ਸੰਸਾਰ ਭਾਰ ਵਿੱਚ ਵਸਤੀਆਂ ਹੋਈਆਂ ਸੰਗਤਾਂ ਨੇ ਆਪਣੇ ਇਹਨਾਂ ਪੰਜਾਬੀ ਭਰਾਵਾਂ ਦੀ ਬਾਹ ਫੜੀ ਹੈ ਔਰ ਤਨ ਕਰਕੇ ਮਨ ਕਰਕੇ ਤਨ ਕਰਕੇ ਵੱਡੀਆਂ ਸੇਵਾਵਾਂ ਕੀਤੀਆਂ ਨੇ ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਸੰਗਤ ਜਿਹੜੀ ਕਮੀ ਹੈ ਉਹ ਨਹੀਂ ਰਹੀ ਤੇ ਮੈਂ ਬਹੁਤ ਸ਼ਲਾਘਾ ਕਰਦਾ ਹਾਂ ਭਾਈ ਸਰ ਭਾਈ ਮਹਿੰਦਰ ਸਿੰਘ ਜੀ ਨਿਸ਼ਕਾਮ ਸੇਵਕ ਜਥਾ ਯੋਗੇਵਾੜਿਆਂ ਦੀ ਕਿ ਜਿਨ੍ਹਾਂ ਦੇ ਯੋਗ ਅਗਵਾਈ ਵਿੱਚ ਸੰਗਤ ਏਡ ਯੂਕੇ ਨੇ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਔਰ ਐਸੀ ਨਿਸਾਰੇ ਤਨਮਨ ਤਨ ਕਰਕੇ ਸਿਵਾਮਾ ਕਰਕੇ ਤੇ ਆਪਣੇ ਨਾਲ ਭਰਾਵਾਂ ਦੀ ਬਾਹ ਫੜ ਕੇ ਸੀ ਇਹਨਾਂ ਨੂੰ ਫਿਰ ਦੁਬਾਰਾ ਦੁਪਹਿਰਾ ਸਿਰ ਹੁੰਦਾ ਜਿਹੜਾ ਯਤਨ ਹੈ ਉਹ ਕਰੀਏ ਠੀਕ ਸਾਹਿਬ ਇਸ ਦੇਖੋ ਬਹੁਤ ਈ ਜ਼ਿਆਦਾ ਲੋਕ ਵੀ ਜਿਨ੍ਹਾਂ ਦੇ ਸਰੀਕੇ ਨੇ ਘਟ ਹੈਗੇ ਆ ਟੁੱਟ ਗਏ ਆ ਕਿ ਕਿਸ ਤਰ੍ਹਾਂ ਆਇਡੈਂਟੀਫਾਈ ਕੀਤਾ ਜਾ ਰਿਹਾ ਕਿਹਦੇ ਲੋਕਾਂ ਦੇ ਬਣਾਏ ਜਾ ਰਹੇ ਅ ਦੇਖੋ ਹਰ ਇੱਕ ਜਥੇਬੰਦੀ ਜਾਂ ਕੋਈ ਐਨ ਜੀਓ ਬਣੀਆਂ ਹੋਈਆਂ ਨੇ ਜਾਂ ਕੋਈ ਸੰਪਰਦਾਇ ਕੋਈ ਸੰਸਥਾ ਹੈ ਉਹ ਆਪਣੇ ਆਪਣੇ ਪੱਦਰ ਤੇ ਪੜਤਾਲ ਕਰਕੇ ਜਿੱਥੇ ਜਿੱਥੇ ਜਿੰਨੇ ਜਿੰਨੇ ਜ਼ਰੂਰਤ ਹੈ ਉਹ ਸੇਵਾਵਾਂਾਂ ਜਿਹੜੀਆਂ ਨੇ ਉਹ ਕਰ ਰਹੀ ਆ ਔਰ ਬਹੁਤ ਵੱਡੇ ਪੱਦਰ ਤੇ ਕਿਉਂਕਿ ਹੁਣ ਪਾਣੀ ਉਤਰਿਆ ਨੂੰ ਹਾਲਾ ਇੱਕ ਹਫਤਾ ਕੋ ਹੋਇਆ ਕਿ ਪਾਣੀ ਉਤਰਨਾ ਸ਼ੁਰੂ ਹੋਇਆ ਕਈ ਥਾਵਾਂ ਤੇ ਜ਼ਮੀਨ ਸਾਫ਼ ਹੋ ਚੁੱਕੀ ਹੈ ਕਈ ਥਾਵਾਂ ਤੇ ਹੋ ਰਹੀ ਹੈ ਜਿਵੇਂ ਜਿਵੇਂ ਸਥਿਤੀ ਸਪਸ਼ਟ ਹੋਏਗੀ ਤਵੇਂ ਤਵੇਂ ਜਿਹੜਾ ਉਹਦਾ ਸਰਵੇ ਹੋਏਗਾ ਤੇ ਉਹਵੇਂ ਉਹ ਜਿਹੜੀਆਂ ਸੇਵਾਵਾਂ ਨੇ ਉਹ ਸੰਗਠਨ ਕਰਨ ਵਾਸਤੇ ਤਤ ਪਾਰੇ ਪੰਜਾਬ ਦੇ ਹਾਲਾਤ ਨੂੰ ਕਿਦਾਂ ਦੇਖਦੇ ਹੋ ਪੰਜਾਬ ਦੇ ਹਾਲਾਤ ਜੋ ਮੇਕਰ ਕੇ ਹੋਏ ਨੇ ਹੜਾਂ ਕਰਕੇ ਹੋਏ ਨੇ ਬਹੁਤ ਵੱਡਾ ਸਾਡਾ ਜਾਨੀ ਮਾਲੀ ਔਰ ਆਰਥਿਕ ਨੁਕਸਾਨ ਜਿਹੜਾ ਹੋਇਆ ਉਹ ਬਹੁਤ ਵੱਡਾ ਹੋਇਆ ਪਰ ਪੰਜਾਬ ਦੇ ਉੱਤੇ ਗੁਰੂ ਦੀ ਕਿਰਪਾ ਹੈ ਕਿ ਪੰਜਾਬੀ ਇਸ ਵਿਪਤਾ ਦੇ ਸਮੇਂ ਦੇ ਵਿੱਚ ਵੀ ਕੋਈ ਡੋਲੇ ਨਹੀਂ ਕੋਈ ਥੜਕੇ ਨਹੀਂ ਚੜ੍ਹਦੀ ਕਲਾ ਵਿੱਚ ਨੇ ਔਰ ਗੁਰੂ ਕਿਰਪਾ ਕਰੇਗਾ ਫੇਰ ਤੋਂ ਜਿਹੜਾ ਪੰਜਾਬ ਹੈ ਦੁਬਾਰਾ ਉਹਨਾਂ ਲਈ ਹਾਂ ਤਿਆਗ ਕੇ ਤੇ ਚੜ੍ਹਦੀ ਕਲਾ ਵਿੱਚ ਹੋਏਗਾ ਅੱਛਾ ਜਿਸ ਤਰ੍ਹਾਂ ਪੰਜਾਬੀ ਪੰਜਾਬੀ ਵਾਸਤੇ ਖੜੇ ਹੋਏ ਨੇ سرکاراں دا کیوے ਯੋਗਦਾਨ ਤੁਸੀਂ ਵੀ ਨਹੀਂ ਦੇਖਿਆ ਕਿ ਪੰਜਾਬੀਆਂ ਨੇ ਤੇ ਵਾਹਿ ਲਾਤੀ ਨਾ ਪੂਰੀ ਆ ਦੇਖੋ ਸਰਕਾਰਾਂ ਦਾ ਯੋਗਦਾਨ ਤਾਂ ਤੁਸੀਂ ਵੀ ਸਾਰੇ ਜਾਣਦੇ ਹੋ میڈیا ਥਾਂ ਥਾਂ ਤੇ ਜਾ ਕੇ ਦੇਖਦਾ ਹੀ ਹੈ ਆਪ ਨੂੰ ਪਤਾ ਹੈ ਕਿ ਸਰਕਾਰਾਂ ਕਿੰਨੇ ਕੰਮ ਕਰ ਰਹੀਆਂ ਨੇ ਪਰ ਪੰਜਾਬੀਆਂ ਦੇ ਪੰਜਾਬੀਆਂ ਦੀ ਬਾਹ ਫੜਨ ਵਾਲੀ ਜੋ ਸੰਗਤ ਨੇ ਸੰਗਤ ਦੀ ਸੇਵਾ ਕਰਨ ਵਿੱਚ ਕੋਈ ਅਸਰ ਨਹੀਂ ਛੱਡੀ ਸੁਬੀਸ਼ ਸਿੰਘ ਬਾਦਲ ਵੱਲੋਂ ਵੀ ਕੁਝ ਸੇਵਾ ਕੀਤੀ ਜਾ ਰਹੀ ਉਹਦੇ ਬਾਰੇ ਵੀ ਦੇਖੋ ਬੜੇ ਚੰਗੇ ਕਰ ਲੈ ਕੇ ਇਹ ਜੇ ਵਿਪਤਾ ਦੇ ਸਾਹਮਣੇ ਵਿੱਚ ਜਿੰਨੇ ਵੀ ਸੇਵਾ ਕੀਤੀ ਹੈ ਚਾਹੇ ਕਿ ਇਹਨੇ ਕੁਝ ਚੋੜੀ ਭਰ ਕੇ ਸੇਵਾ ਕੀਤੀ ਹੈ ਚਾਹੇ ਕਿਸੇ ਨੇ ਬੁੱਕ ਭਰ ਕੇ ਕੀਤੀ ਹੈ ਚਾਹੇ ਕਿਸੇ ਨੇ ਬਾਟਾ ਪਰ ਕੇ ਕੀਤੀ ਹੈ ਫਾਰਕ ਦੀ ਸੇਵਾ ਪ੍ਰਵਾਨ ਹੈ ਜਿੰਨੇ ਕਹਿੰਦੇ ਨੇ ਨਾ ਕਿਸੇ ਸ਼ੇਰ ਨੂੰ ਵਗ ਲਗੀ ਤੇ ਕੁਝ ਲੋਕ ਜਿਹੜੇ ਸਾਨੂੰ ਬਾਟੀਆਂ ਪਰ ਕੇ ਖੂਹਾਂ ਤੋਂ ਲੈ ਕੇ ਆਉਣ ਲੱਗੇ ਤੋਬਿਆਂ ਤੋਂ ਲੈ ਕੇ ਆਉਣ ਲੱਗੇ ਤੇ ਇੱਕ ਚੀੜੇ ਜਿਹੜੇ ਸੀ ਉਹ ਚੁੰਝ ਪਰ ਕੇ ਪਾਣੀ ਦੀ ਤੇ ਅੱਗ ਤੇ 파 ਰਹੀ ਸੀ ਕਿਸ ਨੇ ਪੁੱਛਿਆ ਕਿ ਨਾਇਕਤਨ ਹੋ ਰਿਹਾ ਤੇਰੀ ਚੁੰਝ ਨਾਲ ਕੀ ਬਣੇਗਾ ਉਹ ਕਹਿੰਦੇਗਾ ਦੇ ਇਤਿਹਾਸ ਲਿਖਿਆ ਜਾਏਗਾ ਤੇ ਮੇਰੀ ਜਿਹੜੀ ਚੁੰਝ ਹੈ ਉਹ ਚ ਪਾਣੀ ਪਰ ਚਰਚਾ ਜ਼ਰੂਰ ਹੋਏਗੀ ਚਾਹੇ ਕਿਸ ਨੇ ਤੇਲ ਕਰਕੇ ਸੇਵਾ ਕੀਤੀ ਹੈ ਚਾਹੇ ਕਿਸ ਨੇ ਫੋਲ ਕਰਕੇ ਕੀਤੀ ਹੈ ਉਹਦੀ ਸੇਵਾ ਪਰਵਾਨ ਔਰ ਹਰ ਇੱਕ ਨੇ ਸੇਵਾ ਕੀਤੀ ਹੈ ਸਾਸ ਸੁਖਵੀਰ ਜੀ ਸੰਬਾਤ ਰੋਹ ਰਾਨੇ ਜਿਵੇਂ ਮੈਂ ਪੜਿਆ ਕਿ ਸੈਂਕੜੇ ਟਰੱਕ ਜਿਹੜੇ ਨੇ ਉਹ ਚਾਰੇ ਦੇ ਸੈਂਕੜੇ ਟਰੱਕ ਤੂੜੀ ਦੇ ਔਰ ਇਹ 50 ਹਜ਼ਾਰ ਪਰਿਵਾਰਾਂ ਨੂੰ ਜਿਹੜੇ ਦਾਣੇ ਕਣਕ ਜਿਹੜੀ ਹੈ ਉਹ ਮੁਹੱਈਆ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਔਰ 1 ਲੱਖ ਏਕੜ ਜ਼ਮੀਨ ਜਿਹੜੀ ਹੈ ਉਹ ਵੇਚਣ ਦਾ ਜਿਹੜਾ 20 ਦੇਣ ਦਾ ਉਹਨਾਂ ਨੇ ਐਲਾਨ ਕੀਤਾ ਇਹ ਬੜਾ ਵਧੀਆ ਛਲਾਕਾ ਯੋਗਾ ਤਾਂ ਬੇ ਔਰ ਸਾਨੂੰ ਸਾਰਿਆਂ ਨੂੰ ਜਿਹੜਾ ਉਹ ਇਹ ਸੇਵਾ ਵਾਸਤੇ ਅੱਗੇ ਆਉਣਾ ਚਾਹੀਦਾ ਹਰ ਭਜਨ ਸਿੰਘ ਜੀ ਮੈਂ ਛੋਟਾ ਹੁੰਦਾ ਪਹਿਲੋਂ ਸਾਡੇ ਦਾਦਾ ਜੀ ਗ੍ਰੰਥੀ ਉਸ ਤੋਂ ਬਾਅਦ ਪੂਰੇ ਹੋ ਗਏ 88 ਦੇ ਵਿੱਚ ਉਸ ਤੋਂ ਬਾਅਦ ਮੈਂ ਉਦੋਂ 12 ਸਾਲ ਦਾ ਸੀ ਜਦੋਂ ਦੀ ਗ੍ਰੰਥੀ ਦੀ ਸੇਵਾ ਕਰਦੇ ਆ ਪਿੰਡ ਹੀ ਕਰਦੇ ਆ ਜੀ ਕੀ ਹੋਇਆ ਜੀ ਕੁਝ ਨਹੀਂ ਹੋਇਆ ਤੇ ਕੋਈ ਗੱਲ ਬਾਕੀ ਜਿਹੜਾ ਹੜ ਆਇਆ ਉਹਦੇ ਕਾਰਨ ਸਾਡੇ 88 ਦੇ ਕਮਰੇ ਪਹਿਲਾਂ ਠੱਠੇ ਹੀ ਉਸ ਤੋਂ ਬਾਅਦ ਹੋਣਾ ਆ ਗਿਆ ਹੁਣ ਵੀ ਜਿਹੜੇ ਕਮਰੇ ਹੋ ਫਿਰ ਠੱਠ ਗਏ ਨੇ ਬੜਾ ਮੜਾ ਹੋ ਗਿਆ ਪਾਣੀ ਮੜਾ ਹੀ ਦੇਖ ਕਰਕੇ ਸਾਡੇ ਭਾਈ ਸਾਹਿਬ ਇੱਥੇ ਆਏ ਤੇ ਨਾਲ ਸਾਡੀ ਗਰੀਬਾਂ ਦੀ ਬਾਹ ਫੜੀ ਐ ਜੁਕੇ ਉਹ ਇੱਕ ਘਰ ਘਟਿਆ ਪਰਿਵਾਰ ਚ ਕਿੰਨੇ ਲੋਕ ਰਹਿੰਦੇ ਇਹ ਹੁਣ ਕਿੱਥੇ ਰਹਿ ਰਹੇ ਪਰਿਵਾਰ ਚ ਇੱਥੇ ਹੀ ਆ ਜੀ ਅਸੀਂ ਦੋਵੇਂ ਜੀ ਇੱਥੇ ਰਹਿੰਦੇ ਹਾਂ ਤੇ ਇੱਥੇ ਹੀ ਹੋਣਾ ਹ ਤੇ ਜਦੋਂ ਸਾਡੇ ਕੋਲ ਆਏ ਨਾਲੇ ਰਾਸ਼ਨ ਨੇ ਨਾ ਸਾਰੇ ਨਗਰ ਚ ਦਿੱਤਾ ਲੱਗ ਲੱਗੇ ਸਾਡੇ ਜਿੰਨੇ ਵੀ ਨਗਰ ਨੇ ਜੁਕੇ ਵਾਲੇ ਵੀਰ ਜਿਹੜੇ ਆਏ ਨੇ ਤੇ ਇਹਨਾਂ ਬੜੀ ਸੇਵਾ ਕੀਤੀ ਐ ਲੋਕਾਂ ਨੇ ਫਿਰ ਇੱਥੇ ਮੇਰੇ ਘਰ ਆਏ ਜਨ ਮੇਰੇ ਨਾ ਹਾਲਾਤ ਵੇਖੇ ਨੇ ਆਣ ਕੇ ਤੇ ਫਿਰ ਇਹਨਾਂ ਮੈਨੂੰ ਆਖਿਆ ਵੀ ਤੇਰੇ ਕਮਰੇ ਅਸੀਂ ਪਾ ਦੇ ਲੱਗਦਾ ਕਿ ਕਰੀ ਫਿਰ ਛੱਤ ਵਿੱਚ ਹਾਂਜੀ ਹਾਂਜੀ ਪੂਰੀ ਕੋਠੀ ਮਿਲ ਗਈ ਕਿ ਨਾਲੇ ਛੱਤ ਦੀ ਵੀ ਬੜੀ ਖੁਸ਼ੀ ਆ ਸਾਨੂੰ ਇੰਨੀ ਬੜੀ ਖੁਸ਼ੀ ਆ ਕਿ ਅੱਜ ਵੇਖੋ ਸਾਡੇ ਕੋ ਸਾਡੇ ਜਹੇਦਾਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ ਜਾਣ ਕੇ ਅਸੀਂ ਤੇ ਨਮਾਣੇ ਜੇ ਜ਼ੀਰੋ ਜੇ ਇਨਸਾਨ ਹਾਂ ਤੇ ਅੱਜ ਵੇਖੋ ਬਾਬੇ ਨਾਨਕ ਦੇ ਰੰਗ ਗੁਰੂ ਰਾਮਦਾਸ ਦੇ ਰੰਗ ਅਰਸ਼ਾਂ ਤੋਂ ਕਿੱਥੇ ਸਾਨੂੰ ਕਰ ਦਿੱਤਾ ਜੀ ਵੇਖੋ ਅੱਜ ਬਾਬੇ ਨਾਨਕ ਤੇ ਅੱਜ ਸੰਗਤ ਇਡ ਯੂਕੇ ਵੱਲੋਂ ਪਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਦੀ ਅਗਵਾਈ ਹੇਠ ਉਹਨਾਂ ਚੇਅਰਮੈਨਸ਼ਿਪ ਹੇਠ ਜਿਹੜੀਆਂ ਸੇਵਾਵਾਂ ਪਹਿਲਾਂ ਅਸੀਂ ਘਰੋ ਘਰ ਜਾ ਕੇ ਰਾਸ਼ਨ ਵੰਡੇ ਸੀਗੇ ਤੇ ਹੁਣ ਘਰ ਬਣਾਉਣ ਦੀ ਸੇਵਾ ਦੀ ਅਰੰਭਤਾ ਜਿਹੜੀ ਹੈ ਅੱਜ ਇਸ ਨਗਰ ਤਰਨਸੀਕੇ ਤਲਾ ਤੋਂ ਪਈ ਹਰਪਜਨ ਸਿੰਘ ਜੀ ਦਾ ਕਾਰਜੋਹ ਹੈ ਉਹ ਬਣਾਉਣ ਤੋਂ ਅਰੰਭਤਾ ਹੋਈ ਹੈ ਸਿੰਘ ਸਾਗਿਆਨੀ ਰਗਵੀਰ ਸਿੰਘ ਜੀ ਆਨੇ ਆ ਕੇ ਨੀਂਹ ਪੱਥਰ ਰੱਖਿਆ ਜਾਕਾਰਿਆਂ ਦੀ ਗੂੰਜ ਦੇ ਵਿੱਚ ਇਸ ਸੇਵਾ ਦੀ ਅਰੰਭਤਾ ਹੋਈ ਹੈ ਸਾਰੇ ਦੇਸ਼ ਬਿਸ਼ਪ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਸੰਗਤ ਐਡ ਯੂਕੇ ਦੇ ਜ਼ਰੀਏ ਸਹਿਯੋਗ ਕਰਦੀਆਂ ਪਈਆਂ ਨੇ ਤਾਂ ਕਿ ਇਹਨਾਂ ਦਾ ਜਿਨ੍ਹਾਂ ਦੇ ਘਰ ਆਸਲਾਵਰ ਤੇ ਜਿਹਨੇ ਕੱਚੇ ਘਰ ਸੀਗੇ ਜਿਨ੍ਹਾਂ ਦੇ ਬਾਲੇ ਬੁੱਲੇ ਕੱਚੇ ਗੱਡਰ ਨੁਕਸਾਨੇ ਗਏ ਉਹਨਾਂ ਦੇ ਘਰ ਬਣਾਉਣ ਤੋਂ ਅਰੰਭਤਾ ਜੜੀ ਹੋਈ ਹੈ ਸੋ ਅੱਜ ਤਿੰਨ ਘਰਾਂ ਦੀ ਸੇਵਾ ਜਿਹੜੀ ਹੈ ਭਾਈ ਹਰਪ੍ਰਧਮ ਸਿੰਘ ਜੀ ਰਣਸੀਕੇ ਤੱਲਾ ਭਾਈ ਸੁਖਬੀਰ ਸਿੰਘ ਜੀ ਜੋ ਕਿ ਸ਼ਹੀਦ ਪਰਿਵਾਰ ਦੇ ਵਾਰਿਸ ਨੇ ਨਗਰ ਬੈਰੋਕੇ ਤੇ ਗ੍ਰੰਥੀ ਗੁਰਪ੍ਰੀਤ ਸਿੰਘ ਜਿਹੜਾ ਇੱਕ ਇੱਕ 20 ਸਾਲ ਦਾ ਨੌਜਵਾਨ ਗ੍ਰੰਥੀ ਸਿੰਘ ਉਹਦਾ ਘਰ ਵੀ ਰੁੜ ਗਿਆ ਸੀ ਕੋਨੇਕੇ ਨਗਰ ਤੋਂ ਉਹਨਾਂ ਦੀ ਸੇਵਾ ਸਾਰੀਆਂ ਸੇਵਾਵਾਂ ਜਿਹੜੀਆਂ ਅੱਜ ਮਹਾਰਾਜ ਦੀ ਮੇਰ ਨਾਲ ਸਿੰਘ ਸਾਫਗਾਨੀ ਗਗਬੀਰ ਸਿੰਘ ਜੀ ਇਹਨਾਂ ਦਾ ਨਹੀਂ ਪੱਥਰ ਰੱਖਣ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਰਲ ਮਿਲ ਕੇ ਕਿਉਂਕਿ ਜੇ ਇਹ ਲੈਂਟਰ ਪਾਉਣ ਜੋਗੇ ਹੁੰਦੇ ਤੇ ਫਿਰ ਅੱਜ ਇਹਨਾਂ ਦੀਆਂ ਜਿਹੜੀਆਂ ਛੱਤਾਂ ਸੀਗੀਆਂ ਉੱਚੀਆਂ ਨਾ ਸੋ ਉਹ ਅਸਮਰਥ ਨੇ ਲੋਕ ਬਹੁਤ ਵੱਡੀ ਗਿਣਤੀ ਚ ਨੇ ਜਿੰਨਾ ਪੱਤਰਕਾਰ ਵੀਰ ਪੁੱਛਦੇ ਪਏ ਸੀ ਜਿੰਨੀ ਸੰਗਤ ਸਮਰੱਥਾ ਦੇਗੀ ਉਹ ਸਾਰੀ ਸੇਵਾ ਜਿਹੜੀ ਹੈ ਸਤਗੁਰ ਸੱਚੇ ਪਾਤਸ਼ਾਹ ਸੰਗਤ ਐਡ ਯੂਕੇ ਕੋ ਲੈਣਗੇ ਜੀ ਆਪ ਸਭ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ